ਚੱਲ ਦੱਸਿਆ ਤੂੰ।
ਕਰ ਹੁਣ।
ਆ ਗਏ ਅਸੀਂ ਇੱਥੇ ਡਬਲਯੂ ਸੀ ਕਲੋਨੀ ਚ ਹਸਪੀਟਲ
ਹਸਪੀਟਲ ਜਾਣਾ ਹੁਣ।
ਤੇ ਪਤਾ ਲੈਣਾ ਇੱਥੇ ਮੁੰਡਾ ਸਾਡਾ ਬਿਮਾਰ ਸੀ ਇੱਕ। ਇਹ ਇੱਥੇ ਡਬਲਯੂ ਸੀ ਹਸਪੀਟਲ ਆ ਇੱਥੇ,
W C L.
W C L. ਮੈਂ ਕਲੋਨੀਆਂ ਬਣੀਆਂ ਹੋਈਆਂ, ਨਜ਼ਾਰੇ ਆ ਇੱਥੇ। ਨਹੀਂ ਵੇਖਣਾ। ਤੇ ਕੀ ਕਹਿੰਦੇ ਆ, ਹੁਣ ਚੱਲੇ ਆ ਮੁੰਡੇ ਕੋਲੇ, ਉਹਨੂੰ ਮਿਲਣ, ਪਤਾ ਲੈਣ ਚੱਲਿਆ ਸੀ ਉਹਦਾ। ਆ ਆ ਗਿਆ ਹਸਪੀਟਲ,
ਥੱਲੇ ਨਹੀਂ ਆਇਆ, ਸਟੇਡੀਅਮ ਆਉਣਾ ਪਹਿਲਾਂ।
ਸੌਰੀ ਆ ਸਟੇਡੀਅਮ ਆਊਗਾ ਅੱਜ ਤਾਂ। ਇੱਧਰ ਨੂੰ ਤੁਸੀਂ ਮੁੜ ਜਾਣਾ ਵਾ। ਆਏ ਆ ਕੈਂਪਰ ਆਪਣੀ ਫਿਰਦੀ ਲੱਗਦਾ ਹੋਵੇ ਦਲਜੀਤ ਵਾਲੀ।
ਇਹ ਆ ਗਿਆ ਸਟੇਡੀਅਮ,
ਇਹ ਆ ਗਿਆ ਸਟੇਡੀਅਮ ਡਬਲਯੂ ਸੀ ਐਲ ਦਾ
ਛਤਰਪਤੀ ਸ਼ਿਵਾਜੀ ਸਟੇਡੀਅਮ।
ਸਟੇਡੀਅਮ।
ਇਹ ਸਟੇਡੀਅਮ।
ਹੌਲੀ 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 ਹੌਲੀ। ਆ ਕਲੈਕਟੀ ਦੇਖ ਭੈਣ ਕੈਮਰੇ ਦੀ, ਦੱਸਦਾ ਵੀ ਹਾਂ ਭੈਣ ਚੋ ਵੀਡੀਓ ਬਣੀ ਜਾਂਦੀ ਆ।
ਇਹ ਆ ਗਿਆ ਡਬਲ ਸੀ ਐਲ ਹਸਪੀਟਲ।
ਆ ਲਾਈਟਾਂ ਹੀ ਬੰਦ ਕਰ, ਭਾਈ ਭੂਤ ਨਹੀਂ ਕਦੇ ਇਹ ਜਾ ਕੇ ਸਬਜ਼ੀ ਮੱਥੇ ਮਾਰ ਦੇਣਾ। ਆ ਆ ਗਏ ਸੀ ਹਸਪੀਟਲ ਬਾਈ, ਸਾਹਮਣੇ ਖੜਾ ਕਰਦੇ ਇੱਥੇ। ਵੇਖੀ ਗੋਡੇ ਨਾ ਛਾਲਦੀ ਕਿਤੇ। ਆ ਫੜੀ, ਮੈਂ ਬਣਾ ਲਾ ਮਾੜੀ ਵੀਡੀਓ। ਹਾਲੇ ਹੋਣ ਲੱਗਿਆ, ਹੋਣ ਲੱਗਿਆ ਐਂਟਰ ਅੰਦਰ। ਪੱਤਾ ਸੀ ਐਂਟਰ ਅੰਦਰ। ਇਹ ਹਸਪੀਟਲ ਕਿਵੇਂ ਆ?